PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਅਬਰੋਲ ਹਸਪਤਾਲ ਗੁਰਦਾਸਪੁਰ ਦੀ ਲਾਪਰਵਾਹੀ ਆਈ ਸਾਹਮਣੇ। ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ECHC incharge colonel Sanjay Khan ਨੂੰ ਲਿਖਤੀ ਸ਼ਿਕਾਇਤ ਕਰਨ ਤੇ ਅਬਰੋਲ ਹਸਪਤਾਲ ਗੁਰਦਾਸਪੁਰ ਨੇ ਆਪਣੀ ਗਲਤੀ ਮੰਨਦੇ ਹੋਏ ਲਿਖਤੀ ਵਿਸ਼ਵਾਸ ਦਿੱਤਾ ਕਿ ਭਵਿੱਖ ਵਿੱਚ ਅਜਿਹੀ ਲਾਪਰਵਾਹੀ ਨਹੀਂ ਹੋਵੇਗੀ। ਜ਼ਿਕਰਯੋਗ ਹੈ ਕਿ ਸਾਬਕਾ ਸੈਨਿਕ ਸੂਬੇਦਾਰ ਮੇਜਰ ਮਨਜੀਤ ਸਿੰਘ ਘੁੰਮਣ ਹਰਨੀਆਂ ਦਾ ਇਲਾਜ ਕਰਵਾਉਣ ਲਈ ਅਬਰੋਲ ਹਸਪਤਾਲ ਗੁਰਦਾਸਪੁਰ ਵਿਖੇ ਦਾਖਲ ਹੋਇਆ ਸੀ, ਜਿਸ ਦੀ ਫਾਈਲ ਵਿੱਚ ਮਨਜੀਤ ਕੌਰ ਨਾਮਕ ਕਿਸੇ ਹੋਰ ਔਰਤ ਦੀ ਰਿਪੋਰਟ ਲਗਾ ਕੇ ਉਸ ਨੂੰ ਹਾਰਟ ਦਾ ਮਰੀਜ਼ ਦੱਸ ਕੇ ਦਿਲ ਦੇ ਰੋਗਾਂ ਨਾਲ ਸੰਬੰਧਿਤ ਟੈਸਟ ਕਰਾਉਣ ਤੇ ਜ਼ੋਰ ਪਾਇਆ, ਜਦ ਕਿ ਉਸਨੇ ਹਸਪਤਾਲ ਦੇ ਡਾਕਟਰਾਂ ਨੂੰ ਬਾਰ-ਬਾਰ ਕਿਹਾ ਕਿ ਉਸ ਨੂੰ ਹਾਰਟ ਦੀ ਕੋਈ ਤਕਲੀਫ ਨਹੀਂ। ਇਸ ਸੰਬੰਧੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਸੂਬੇਦਾਰ ਮੇਜਰ ਐਸਪੀ ਸਿੰਘ ਗੋਸਲ ਦੀ ਅਗਵਾਈ ਹੇਠ ਸਾਬਕਾ ਸੈਨਿਕਾਂ ਨੇ ਅਬਰੋਲ ਹਸਪਤਾਲ ਗੁਰਦਾਸਪੁਰ ਵੱਲੋਂ ਵਰਤੀ ਲਾਪਰਵਾਹੀ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਕੋਲ ਆਵਾਜ਼ ਬੁਲੰਦ ਕੀਤੀ, ਜਿਸ ਕਰਕੇ ਅਬਰੋਲ ਹਸਪਤਾਲ ਗੁਰਦਾਸਪੁਰ ਨੇ ਆਪਣੀ ਗਲਤੀ ਦਾ ਅਹਿਸਾਸ ਕਰਦੇ ਹੋਏ ਲਿਖਤੀ ਭਰੋਸਾ ਦਿੱਤਾ ਕਿ ਭਵਿੱਖ ਵਿੱਚ ਕਿਸੇ ਵੀ ਮਰੀਜ਼ ਨਾਲ ਇਸ ਤਰ੍ਹਾਂ ਨਹੀਂ ਹੋਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ, ਅੱਜ ਅਸੀਂ ਪਿੰਡ ਹੱਲਾ ਦੇ ਵਿੱਚ ਪਹੁੰਚੇ ਹਾਂ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੀ ਜ਼ਿਲ੍ਹਾ ਕਮੇਟੀ ਦੇ ਮੈਂਬਰ, ਤੇ ਅੱਜ ਅਸੀਂ ਸੂਬੇਦਾਰ ਮੇਜਰ ਮਨਜੀਤ ਸਿੰਘ ਘੁੰਮਣ ਸਾਹਿਬ ਉਹਨਾਂ ਦੇ ਘਰ ਹੱਲਾ ਪਿੰਡ ਦੇ ਵਿੱਚ ਪਹੁੰਚੇ ਹਾਂ। ਤੇ ਇੱਥੇ ਅੱਜ ਜਿਹੜੀ ਇਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਅਬਰੋਲ ਹਸਪੀਟਲ ਦੁਆਰਾ, ਜੋ ਐਡਮਿਟ ਹੋਏ ਸੀਗੇ 8 ਜੁਲਾਈ ਨੂੰ, ਤੇ ਇਹਨਾਂ ਦੀ ਜਿਹੜੀ ਗਲਤ ਰਿਪੋਰਟ ਲਗਾ ਕੇ ਜਿਹੜਾ ਈਕੋ ਕੀਤੀ ਆ, ਉਹਦੇ ਬਾਅਦ ਐਂਜੀਓਗ੍ਰਾਫੀ ਕਰਨ ਦੀ ਕੋਸ਼ਿਸ਼ ਹੋਈ, ਉਹ ਰਿਪੋਰਟ ਜਿਹੜੀ ਗਲਤ ਲੱਗੀ ਸੀ, ਮਨਜੀਤ ਸਿੰਘ ਸਾਹਿਬ ਦਾ ਨਾਂ ਤੇ ਮਨਜੀਤ ਕੌਰ ਦੀ ਰਿਪੋਰਟ ਜਿਹੜੀ ਲਾਈ ਗਈ, ਤੇ ਉਹ ਜਿਹੜੀ ਹਸਪਤਾਲ ਦੀ ਲਾਪਰਵਾਹੀ ਦੇ ਅਗੇਂਸਟ ਅਸੀਂ ਜਿਹੜਾ ਸੰਘਰਸ਼ ਕਮੇਟੀ ਤੋਂ ਇਹਨਾਂ ਰਿਪੋਰਟ ਆਈ ਆ ਤੇ ਅਸੀਂ ਜਿਹੜਾ ਐਕਸ਼ਨ ਕੀਤਾ ਤੇ ਅਬਰੋਲ ਹਸਪਤਾਲ 12 ਤਰੀਕ ਨੂੰ ਅਸੀਂ ਸਾਬਕਾ ਸੈਨਿਕ ਇਕੱਠੇ ਹੋਏ ਆ। ਉਹਦੇ ਬਾਅਦ ਅਸੀਂ ਡੀਸੀ ਨੂੰ ਮਿਲੇ ਆ ਤੇ ਸਟੇਸ਼ਨ ਕਮਾਂਡਰ ਜਿਹੜੇ ਕਰਨਲ ਖਾਨ ਸਾਹਿਬ ਈਸੀਆਈ ਇੰਚਾਰਜ, ਉਹਨਾਂ ਨੂੰ ਵੀ ਅਸੀਂ ਰਿਟਨ ਦੇ ਵਿੱਚ ਆਪਣਾ ਜਿਹੜਾ ਵਾ ਕੰਪਲੇਨ ਦਰਜ ਕਰਵਾਈ ਦਿੱਤਾ। ਔਰ ਕੱਲ੍ਹ ਸਾਨੂੰ ਜਿਹੜਾ ਵਾ ਸਟੇਸ਼ਨ ਕਮਾਂਡਰ ਸਾਹਿਬ ਨੇ ਉੱਥੇ ਬੁਲਾਇਆ ਦੋਨਾਂ ਮਤਲਬ ਪਾਰਟੀਆਂ ਨੂੰ, ਔਰ ਜਿਹੜਾ ਹਸਪੀਟਲ ਦਾ ਪੂਰਾ ਪ੍ਰਸ਼ਾਸਨ ਐਮਡੀ ਤੱਕ ਔਰ ਡਾਕਟਰ ਜਿਹੜੇ ਇਨਵੋਲਵ ਸੀਗੇ ਔਰ ਜਿਹੜੇ ਈਸੀਆਈ ਦੇ ਉੱਥੇ ਇੰਚਾਰਜ ਆ ਕਰਨਲ ਦਿਲਬਾਗ ਸਾਹਿਬ, ਸਾਰੇ ਉੱਥੇ ਪਹੁੰਚੇ ਤੇ ਸਟੇਸ਼ਨ ਕਮਾਂਡਰ ਦੇ ਸਾਹਮਣੇ ਘੰਟਾ ਡੇਢ ਘੰਟਾ ਜਿਹੜੀ ਉੱਥੇ ਬਹਿਸ ਹੋਈ ਔਰ ਉਹ ਹਸਪੀਟਲ ਵਾਲਿਆਂ ਨੇ ਜਿਹੜਾ ਵਾ ਆਪਣੀ ਗਲਤੀ ਮੰਨੀ ਹੈ।
ਕਿ ਉਹਨਾਂ ਕੋਲ ਲਾਪਰਵਾਹੀ ਹੋਈ ਹੈ ਤੇ ਜਿਹਦੇ ਨਾਲ ਸਾਹਿਬ ਨੂੰ ਜਿਹੜਾ ਵਾ ਬਹੁਤ ਪਰੇਸ਼ਾਨੀ ਦਾ ਸਾਹਮਣਾ ਦੋ ਚਾਰ ਦਿਨ ਕਰਨਾ ਪਿਆ। ਮਾਨਸਿਕ ਤੌਰ ਤੇ ਇਹਨਾਂ ਦੇ ਉੱਤੇ ਕਾਫੀ ਜਿਹੜਾ ਵਾ ਪ੍ਰੋਬਲਮ ਹੋ ਗਈ ਸੀਗੀ ਕਿ ਇਹ ਜਦ ਕਿ ਮੈਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ ਤੇ ਇਹ ਗਲਤ ਰਿਪੋਰਟਾਂ ਲਗਾ ਕੇ। ਔਰ ਅੱਜ ਜਿਹੜਾ ਵਾ ਹਸਪਤਾਲ ਦੀ ਟੀਮ ਜਿਹੜੀ ਇੱਥੇ ਇਹਨਾਂ ਦੇ ਘਰ ਪਹੁੰਚੀ ਹੈ, ਰਿਟਨ ਦੇ ਵਿੱਚ ਉਹਨਾਂ ਨੇ ਕੱਲ੍ਹ ਜੋ ਸਟੇਸ਼ਨ ਕਮਾਂਡਰ ਸਾਹਿਬ ਦੇ ਸਾਹਮਣੇ ਜੋ ਵੀ ਵਾਰਤਾਲਾਪ ਹੋਈ ਹੈ, ਜੋ ਉਹਨਾਂ ਨੇ ਗਲਤੀ ਮੰਨੀ ਪੂਰੇ ਸਟਾਫ ਨੇ, ਔਰ ਅੱਜ ਰਿਟਨ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਮਾਫੀਨਾਮਾ ਜਿਹੜਾ ਵਾ ਮੰਗਿਆ ਕਿ ਸਾਡੇ ਕੋਲ ਗਲਤੀ ਹੋਈ ਹੈ, ਔਰ ਅੱਗੇ ਤੋਂ ਵਿਸ਼ਵਾਸ ਦਿਵਾਇਆ ਕਿ ਅਸੀਂ ਜਿਹੜਾ ਵਾ ਇਹੋ ਜਿਹੀ ਕੋਈ ਗਲਤੀ ਨਹੀਂ ਹੋਏਗੀ। ਅਗਰ ਕੋਈ ਗਲਤੀ ਕਰਦਾ ਹਸਪੀਟਲ ਦਾ ਸਟਾਫ ਤੇ ਉਹ ਸਾਡੇ ਸੰਘਰਸ਼ ਕਮੇਟੀ ਕੋਲ ਤੁਸੀਂ ਰਿਪੋਰਟ ਕਰ ਸਕਦੇ ਹੋ ਤੇ ਅਸੀਂ ਅੱਗੇ ਕੇਸ ਟੇਕ ਅਪ ਕਰਾਂਗੇ। ਅਸੀਂ ਸਟੇਸ਼ਨ ਕਮਾਂਡਰ ਦੇ ਸਾਹਮਣੇ ਇਹ ਉਹਨਾਂ ਦੇ ਨਾਲ ਗੱਲ ਕੀਤੀ ਹੈ ਕਿ ਇਹ ਗਲਤੀ ਅਸੀਂ ਠੀਕ ਹੈ ਇਸ ਕਰਕੇ ਮਾਫ ਕਰਦੇ ਹਾਂ ਕਿ ਮਾਫ ਕਰਨ ਲਾਇਕ ਗਲਤੀ ਨਹੀਂ ਹੈ ਵੈਸੇ, ਇਸ ਕਰਕੇ ਮਾਫ ਕਰਦੇ ਹਾਂ ਕਿ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਇਹੋ ਹੀ ਇੱਕ ਵੱਡਾ ਹਸਪਤਾਲ ਹੈ ਜਿਹਦੇ ਵਿੱਚ ਸਾਰੀ ਫੈਸਿਲਿਟੀ ਹੈਗੀ ਆ, ਤੇ ਇਸ ਚੱਕਰ 'ਚ ਕਿ ਦੂਜੇ ਸਾਡੇ ਸਾਬਕਾ ਸੈਨਿਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ, ਨਹੀਂ ਤੇ ਅਸੀਂ ਇਹਦੀ ਜਿਹੜੀ ਆ ਮਾਨਤਾ ਰੱਦ ਕਰਾਉਣ ਤੱਕ ਵੀ ਜਾਣਾ ਸੀਗਾ। ਪਰ ਸਟੇਸ਼ਨ ਕਮਾਂਡਰ ਦੇ ਆਸ਼ਵਾਸਨ ਦੇ ਉੱਤੇ ਔਰ ਹਸਪੀਟਲ ਦੇ ਸਟਾਫ ਦੇ ਆਸ਼ਵਾਸਨ ਦੇ ਉੱਤੇ ਕਿ ਅੱਗੇ ਤੋਂ ਇਹੋ ਜਿਹੀ ਸਾਡੇ ਕੋਲ ਕੋਈ ਗਲਤੀ ਨਹੀਂ ਹੋਏਗੀ। ਅਗਰ ਕੋਈ ਵੀ ਹਸਪਤਾਲ ਦੇ ਵਿੱਚ ਸਾਡੇ ਸਾਬਕਾ ਸੈਨਿਕ ਨੂੰ ਕੋਈ ਇਹੋ ਜਿਹੀ ਗਲਤੀ ਹੁੰਦੀ ਆ, ਉਹਨਾਂ ਨਾਲ ਲਾਪਰਵਾਹੀ ਹੁੰਦੀ ਆ, ਕੁਤਾਹੀ ਵਰਤਦੇ ਆ, ਤੇ ਤੁਸੀਂ ਸਾਨੂੰ ਸਾਬਕਾ ਸੈਨਿਕ ਸੰਘਰਸ਼ ਕਮੇਟੀ ਪੁਲ ਤਿਬੜੀ ਦਫ਼ਤਰ ਆ, ਉੱਥੇ ਤੁਸੀਂ ਕੰਪਲੇਨ ਕਰ ਸਕਦੇ ਹੋ। ECH ਦੇ ਵਿੱਚ ਵੀ ਜਿਹੜਾ ਅਗਰ ਕੋਈ ਤੁਹਾਡੇ ਨਾਲ ਇਹੋ ਜਿਹੀ ਗੱਲ ਹੁੰਦੀ ਆ, ਤੁਸੀਂ ਕੰਪਲੇਨ ਕਰ ਸਕਦੇ ਹੋ। ਸਾਬਕਾ ਸੈਨਿਕ ਸੰਘਰਸ਼ ਕਮੇਟੀ ਤੁਹਾਡੇ ਨਾਲ ਆ, ਪੂਰੇ ਸਾਬਕਾ ਸੈਨਿਕਾਂ ਦੇ ਨਾਲ। ਸਾਡਾ ਨੰਬਰ ਹੈਗਾ 9780029667। ਸਾਡਾ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਸੂਬੇਦਾਰ ਦਲਬੀਰ ਸਿੰਘ ਦਾ ਨੰਬਰ ਹੈਗਾ, ਸਾਹਿਬ ਬੋਲਿਓ ਨੰਬਰ।
99143 79575।
ਤੇ ਹੁਣ ਸਾਡੇ ਸੂਬੇਦਾਰ ਮੇਜਰ ਘੁੰਮਣ ਸਾਹਿਬ ਥੋੜ੍ਹਾ ਜਿਹਾ 2 ਮਿੰਟ ਆਪਣਾ ਜਿਹੜਾ ਸੰਦੇਸ਼, ਆਪਣੇ ਵਿਚਾਰ ਪੇਸ਼ ਕਰਨ।
ਮੈਂ ਆਪਣੀ ਸੈਨਿਕ ਸੰਘਰਸ਼ ਕਮੇਟੀ ਦਾ ਆਪਣੇ ਪਰਿਵਾਰ ਸਹਿਤ ਪੂਰੇ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮੁਸ਼ਕਲ ਟਾਈਮ ਦੇ ਉੱਤੇ ਮੇਰਾ ਸਾਥ ਦਿੱਤਾ। ਔਰ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਗੋਸਲ ਸਾਹਿਬ ਦਾ, ਜਿਨ੍ਹਾਂ ਨੇ, ਜਾਂ ਬਲਬੀਰ ਸਾਹਿਬ, ਜਿਨ੍ਹਾਂ ਸਾਰੇ ਮੈਂਬਰਾਂ ਦੇ ਨਾਲ ਇਕੱਠੇ ਕਰਕੇ, ਫੋਨ ਕਰਕੇ ਬੁਲਾਇਆ, ਬੁਲਾ ਕੇ ਅਬਰੋਲ ਹਸਪੀਟਲ ਦੇ ਅੱਗੇ ਆਪਾਂ ਥੋੜ੍ਹਾ ਜੋ ਕਾਰਵਾਈ ਕਰ ਸਕਦੇ ਕੀਤੀ। ਉਸ ਤੋਂ ਬਾਅਦ ਅਗਲਾ ਪ੍ਰੋਪਰ ਚੈਨਲ ਆਪਾਂ ਸਟੈਪ ਲਿਆ ਔਰ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ। ਸਾਡੀ ਮਜਬੂਰੀ ਇਹ ਸੀ ਕਿ ਕੇਸ ਨੂੰ ਵਿਡਰਾਲ ਕਰਨ ਦੀ ਕਿ ਜੋ ਸਾਡੇ ਬਾਕੀ ਸੈਨਿਕ ਭਰਾ ਬਾਰਡਰ ਏਰੀਆ ਹੋਣ ਕਰਕੇ ਨਜ਼ਦੀਕ ਕੋਈ ਹਸਪੀਟਲ ਨਹੀਂ ਹੈ ਅੱਛਾ, ਤਾਂ ਕਿ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ ਤੇ ਉਹ ਆਪਣਾ ਇਲਾਜ ਇੱਥੇ ਸਹੀ ਤਰੀਕੇ ਨਾਲ ਕਰਵਾ ਸਕਣ। ਔਰ ਇਸ ਚੀਜ਼ ਨੂੰ ਸਾਰਿਆਂ ਨੂੰ ਸੋਚ ਵਿਚਾਰ ਕਰਕੇ ਅਸੀਂ ਆਪਣਾ ਕੇਸ ਜਿਹੜਾ ਵਿਡਰਾਲ ਕਰ ਲਿਆ ਔਰ ਅਬਰੋਲ ਹਸਪੀਟਲ ਦੀ ਟੀਮ ਆ ਕੇ ਸਾਡੇ ਕੋਲ ਇੱਥੇ ਰਿਟਨ ਦੇ ਵਿੱਚ ਮਾਫੀਨਾਮਾ ਲੈ ਕੇ ਆਈ ਹੈ ਔਰ ਸਾਨੂੰ ਉਹਨਾਂ ਨੇ ਆਪਣਾ ਰਿਟਨ ਦੇ ਵਿੱਚ ਮਾਫੀ ਮੰਗੀ ਆ, ਦਿੱਤਾ, ਸਾਡੇ ਕੋਲ ਪ੍ਰੂਫ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਸੈਨਿਕ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹ ਸੈਨਿਕ ਸੰਘਰਸ਼ ਕਮੇਟੀ ਦੇ ਨਾਲ ਸੰਪਰਕ ਕਰੇ, ਇਹਦਾ ਮਸਲਾ ਜ਼ਰੂਰ ਹੱਲ ਹੋਏਗਾ। ਤੇ ਪਹਿਲਾਂ ਮੇਰਾ ਕੇਸ ਹੈ ਜਿਹੜਾ ਮਤਲਬ ਟੇਕ ਓਵਰ ਸਹੀ ਤਰੀਕੇ ਨਾਲ ਕੀਤਾ ਗਿਆ। ਹੁਣ ਅੱਗੇ ਤੋਂ ਕੋਈ ਵੀ ਇੱਕ ਦੋ ਕੇਸ ਮਿਲ ਜਾਏਗਾ, ਹਸਪੀਟਲ ਵਾਸਤੇ ਕਾਫੀ ਜ਼ਿਆਦਾ ਮੁਸ਼ਕਲ ਹੋ ਜਾਏਗਾ। ਔਰ ਇਸ ਕਰਕੇ ਮੈਂ ਦੁਬਾਰਾ ਇੱਕ ਵਾਰ ਫਿਰ ਆਪਣੀ ਸੈਨਿਕ ਸੰਘਰਸ਼ ਕਮੇਟੀ ਦਾ ਪੂਰੇ ਤਹਿ ਦਿਲੋਂ ਧੰਨਵਾਦ ਕਰਦਾ।